ਮੈਂ BTech ਕੀਤੀ ਹੋਈ ਆ, ਫਤਿਹਗੜ੍ਹ ਸਾਹਿਬ ਤੋਂ ਕੀਤੀ ਹੋਈ ਆ, ਮਕੈਨੀਕਲ ਦੇ ਵਿੱਚ ਕੀਤੀ ਹੋਈ ਆ, ਜਿਸ ਤੋਂ ਬਾਅਦ ਮੈਂ 10 ਤੋਂ 12 ਲੱਖ BTech ਦੇ ਉੱਤੇ ਲਾਇਆ ਹੋਇਆ ਆ। ਮੈਂ ਬਹੁਤ ਥਾਵਾਂ 'ਤੇ ਟਰਾਈ ਕੀਤਾ ਹੋਇਆ, ਮੈਨੂੰ ਜੋਬ 10, 15, ਹੱਦ ਤੋਂ ਹੱਦ 15, 18 ਹਜ਼ਾਰ ਤੱਕ ਜੋਬ ਮਿਲਦੀ ਆ, ਉਸ ਤੋਂ ਜ਼ਿਆਦਾ ਕਿਤੇ ਜੋਬ ਨਹੀਂ ਮਿਲਦੀ। ਮੈਂ BTech ਪਾਸ ਹੋਣ ਤੋਂ ਬਾਅਦ ਮੈਂ ਕਈ ਥਾਵਾਂ 'ਤੇ ਜੋਬ ਵੀ ਟਰਾਈ ਕੀਤੀ ਹੋਈ ਹੈ। ਕਿਤੇ ਮੈਂ 15,000 ਤੇ ਵੀ ਜੋਬ ਕੀਤੀ ਹੈ, ਕਿਤੇ ਮੈਂ 18,000 ਤੇ ਵੀ ਜੋਬ ਕੀਤੀ ਹੈ। ਉਸ ਤੋਂ ਬਾਅਦ ਮੈਂ ਸੈਟੀਸਫਾਈ ਨਹੀਂ ਸੀ। ਉਸ ਤੋਂ ਬਾਅਦ ਘਰਦਿਆਂ ਨੇ ਮੈਂ ਆਪਣੀ ਪਰਮਿਸ਼ਨ ਲੈ ਕੇ ਆਪਣਾ ਫਾਸਟ ਫੂਡ ਦਾ ਕੰਮ ਕੀਤਾ ਹੋਇਆ ਹੈ, ਜਿਹਦੇ ਕਰਕੇ ਬਾਬਾ ਦੀਪ ਸਿੰਘ ਦੀ ਬਹੁਤ ਕਿਰਪਾ ਵਰਤਾ ਰਹੀ ਹੈ।
ਅਕਸਰ ਪੰਜਾਬ ਦੀ ਨੌਜਵਾਨ ਪੀੜ੍ਹੀ ਜੋ ਆ ਪੜ੍ਹ ਲਿਖ ਕੇ ਵਿਦੇਸ਼ ਵੱਲ ਨੂੰ ਜਾਂਦੀ ਆ, ਜਾਂ ਫਿਰ ਪੰਜਾਬ ਦੀ ਨੌਜਵਾਨੀ ਦਾ ਕਿਤੇ ਨਾ ਕਿਤੇ ਸੁਪਨਾ ਰਹਿ ਜਾਂਦਾ ਕਿ ਕਿਤੇ ਚੰਗੀ ਨੌਕਰੀ ਮਿਲੇ। ਪੜ੍ਹ ਲਿਖ ਕੇ ਅਕਸਰ ਗ੍ਰੈਜੂਏਸ਼ਨਾਂ ਕਰਕੇ ਜੋ ਨੌਜਵਾਨ ਨੇ ਜੋ ਸਟਰੀਟ ਫੂਡ ਦੀ ਜੋ ਦੁਕਾਨਾਂ ਜੋ ਹੈ ਉਹ ਲਗਾਉਂਦੇ ਦਿਖਾਈ ਦਿੰਦੇ ਨੇ। ਪਰ ਅੱਜ ਉਸੇ ਤਰੀਕੇ ਦੇ ਨਾਲ ਤੁਹਾਨੂੰ ਇੱਕ ਨੌਜਵਾਨ ਨਾਲ ਮਿਲਾਉਣ ਜਾ ਰਿਹਾ ਜਿਨ੍ਹਾਂ ਵੱਲੋਂ BTech ਕੀਤੀ ਗਈ ਆ। BTech ਕਰਕੇ, ਗ੍ਰੈਜੂਏਸ਼ਨ ਕਰਕੇ ਜੋ ਆ ਉਹਨਾਂ ਵੱਲੋਂ ਇੱਕ ਫਾਸਟ ਫੂਡ ਦੀ ਦੁਕਾਨ ਖੋਲ੍ਹੀ ਗਈ ਆ। ਹਾਲਾਂਕਿ ਜੇਕਰ ਵੇਖਿਆ ਜਾਵੇ ਤਾਂ ਨੌਜਵਾਨਾਂ ਵੱਲੋਂ ਜਦੋਂ ਪੜ੍ਹਾਈ ਕੀਤੀ ਜਾਂਦੀ ਹੈ ਤਾਂ ਅਕਸਰ ਉਹਨਾਂ ਨੂੰ ਆਸ ਹੁੰਦੀ ਹੈ ਕਿ ਕਿਸੇ ਚੰਗੇ ਕਿੱਤੇ ਦੇ ਵਿੱਚ ਜਾਵਾਂਗੇ, ਨੌਕਰੀ ਚੰਗੀ ਲੱਗੂਗੀ ਜਾਂ ਵਿਦੇਸ਼ ਵੱਲ ਨੂੰ ਰੁੱਖ ਕਰਾਂਗੇ। ਤਾਂ ਉੱਥੇ ਹੀ ਅਸੀਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਲਵਪ੍ਰੀਤ ਸਿੰਘ ਹੋਣਾਂ ਦੀਆਂ, ਜਿਨ੍ਹਾਂ ਵੱਲੋਂ ਆਪਣੀ ਹੀ ਦੁਕਾਨ ਇੱਥੇ ਜੋ ਇੱਕ ਫਾਸਟ ਫੂਡ ਦੀ ਕੀਤੀ ਗਈ ਹੈ ਇੰਨੀ ਪੜ੍ਹਾਈ ਕਰਕੇ ਵੀ। ਤਾਂ ਗੱਲ ਕਰਦੇ ਹਾਂ ਜੀ। ਲਵਪ੍ਰੀਤ ਜੀ, ਸਭ ਤੋਂ ਪਹਿਲਾਂ ਤਾਂ ਕੁਆਲੀਫਿਕੇਸ਼ਨ ਕੀ ਹੈਗੀ ਆ ਤੁਹਾਡੀ?
ਮੇਰਾ ਨਾਮ ਲਵਪ੍ਰੀਤ ਸਿੰਘ ਆ, ਮੈਂ ਫਰੋਮ amritsar ਦਾ ਰਹਿਣ ਵਾਲਾ ਹਾਂ। ਮੈਂ BTech ਕੀਤੀ ਹੋਈ ਆ, ਫਤਿਹਗੜ੍ਹ ਸਾਹਿਬ ਤੋਂ ਕੀਤੀ ਹੋਈ ਆ, ਮਕੈਨੀਕਲ ਦੇ ਵਿੱਚ ਕੀਤੀ ਹੋਈ ਆ, ਜਿਸ ਤੋਂ ਬਾਅਦ ਮੈਂ 10 ਤੋਂ 12 ਲੱਖ BTech ਦੇ ਉੱਤੇ ਲਾਇਆ ਹੋਇਆ ਆ। ਜਿਸ ਤੋਂ ਬਾਅਦ ਮੈਂ ਗੌਰਮੈਂਟ ਤੇ ਬਹੁਤ ਆਸ ਰੱਖੀ ਸੀ, ਮੈਨੂੰ ਇੱਕ ਜੋਬ ਜਾਂ ਮੇਰੇ ਫਿਊਚਰ ਵਾਸਤੇ, ਮੇਰੀ ਬਰਾਈਟਸ ਵਾਸਤੇ ਮੈਨੂੰ ਅੱਛੀ ਨੌਕਰੀ ਮਿਲੇ। ਪਰ ਮੈਂ ਬਹੁਤ ਥਾਵਾਂ 'ਤੇ ਟਰਾਈ ਕੀਤਾ ਹੋਇਆ, ਮੈਨੂੰ ਜੋਬ 10, 15, ਹੱਦ ਤੋਂ ਹੱਦ 15, 18 ਹਜ਼ਾਰ ਤੱਕ ਜੋਬ ਮਿਲਦੀ ਆ, ਉਸ ਤੋਂ ਜ਼ਿਆਦਾ ਕਿਤੇ ਜੋਬ ਨਹੀਂ ਮਿਲਦੀ। ਤੇ ਇਸ ਤੋਂ ਇਲਾਵਾ ਕਈ ਪਰਸਨ ਇਹੋ ਜਿਹੇ ਵੀ ਹੈਗੇ ਨੇ ਜਿਹੜੇ BTech ਕਰਕੇ ਤੇ ਲੋਕਾਂ ਦੇ ਮਾਪਿਆਂ ਦੇ ਪੈਸੇ ਵੇਸਟ ਕਰਕੇ ਤੇ ਗ੍ਰੈਜੂਏਸ਼ਨ ਕਰਨ ਵਾਸਤੇ ਕੈਨੇਡਾ ਜਾਂ ਅਮਰੀਕਾ ਜਾਂ ਆਸਟ੍ਰੇਲੀਆ, ਨਿਊਜ਼ੀਲੈਂਡ ਜਾ ਰਹੇ ਨੇ। ਤੇ ਉਹਨਾਂ ਨੂੰ ਮੈਂ ਸਭ ਤੋਂ ਵਧੀਆ ਇਹੀ ਅਪੀਲ ਕਰਨਾ ਚਾਹੁੰਦਾ ਹਾਂ, ਆਪਾਂ ਨਾ ਪੰਜਾਬ ਬਚਾਈਏ, ਪੰਜਾਬ ਬਚਾ ਕੇ ਨਸ਼ਿਆਂ ਨੂੰ ਤਿਆਗੀਏ ਤੇ ਸਭ ਤੋਂ ਵਧੀਆ ਆਪਣੀ ਕਿਰਤ ਕਮਾਈ ਕਰੀਏ, ਜਿਹਦੇ ਵਿੱਚ ਅਸੀਂ ਇੱਥੇ ਰਹਿ ਕੇ ਆਪਣੇ ਘਰਦਿਆਂ ਦੀ ਵੀ ਸੇਵਾ ਕਰ ਸਕਦੇ ਹਾਂ ਤੇ ਨਾਲੇ ਆਪਣਾ ਖਰਚਾ ਵੀ ਚਲਾ ਸਕਦੇ ਹਾਂ।
ਪਰ ਲਵਪ੍ਰੀਤ ਜੀ, ਜਦੋਂ BTech ਕੀਤੀ ਸੀਗੀ ਤੇ ਉਦੋਂ ਸੋਚਿਆ ਸੀਗਾ ਕਿ ਇਦਾਂ ਫਾਸਟ ਫੂਡ ਦੀ ਆਪਾਂ ਦੁਕਾਨ ਲਾਵਾਂਗੇ?
ਮੈਂ BTech ਕਰਨ ਲੱਗਿਆ, ਮੈਂ ਕਦੀ ਇਹ ਸੋਚਿਆ ਨਹੀਂ ਸੀ ਮੈਂ ਫਾਸਟ ਫੂਡ ਦੀ ਦੁਕਾਨ ਲਾਉਂਗਾ। ਮੈਂ ਇਹ ਸੋਚਿਆ ਸੀ ਮੈਂ BTech mechanical ਦੀ ਕਰਨ ਤੋਂ ਬਾਅਦ ਮੈਂ ਇੱਕ ਵਧੀਆ ਇੰਜੀਨੀਅਰਿੰਗ ਬਣੂੰਗਾ, ਮੇਰਾ ਪੈਕੇਜ ਕੋਈ 60-70 ਲੱਖ ਰੁਪਏ ਤੱਕ ਪੈਕੇਜ ਹੋਏਗਾ, ਮੈਨੂੰ ਵਧੀਆ ਸੈਲਰੀ ਮਿਲੇਗੀ। ਪਰ ਇੱਥੇ ਗੌਰਮੈਂਟ ਦਾ ਇੰਨਾ ਕੁ ਸਿਸਟਮ ਠੀਕ ਨਹੀਂ ਹੈਗਾ, ਜੋ ਸਟੱਡੀ ਕਰਨ ਦੇ ਬਾਵਜੂਦ ਵੀ ਇੱਥੇ ਸੈਲਰੀ ਨਹੀਂ ਮਿਲਦੀ।
ਤਾਂ ਜਦੋਂ ਤੁਸੀਂ ਜਦੋਂ ਪੜ੍ਹਾਈ ਖਤਮ ਕਰਨ ਤੋਂ ਬਾਅਦ ਘਰਦਿਆਂ ਨੂੰ ਇੱਕ ਆਸ ਹੁੰਦੀ ਆ ਬੱਚਾ ਸਾਡਾ ਇੱਕ ਵਧੀਆ ਨੌਕਰੀ ਲੱਗੇਗਾ, ਤੇ ਘਰਦਿਆਂ ਵੱਲੋਂ ਕੁਝ ਸਪੋਰਟ ਕੀਤੀ ਜਾਂਦੀ ਹੈ? ਉਹ ਨਹੀਂ ਕਹਿੰਦੇ ਕਿ ਲਵ, ਕਿਹੜੇ ਕੰਮ 'ਚ, ਮਤਲਬ ਕਿਉਂਕਿ ਅਕਸਰ ਕੰਮ ਹਰ ਕੋਈ ਕਿੱਤਾ ਮਾੜਾ ਨਹੀਂ ਹੁੰਦਾ, ਮਿਹਨਤ ਵਧੀਆ ਹੁੰਦੀ ਆ, ਪਰ ਘਰ ਦੇ ਕਿਤੇ ਨਾ ਕਿਤੇ ਕਹਿੰਦੇ ਤਾਂ ਹੋਣਗੇ ਕਿ ਪੜ੍ਹਾਈ ਤੇਰੀ ਮਕੈਨੀਕਲ ਦੀ ਆ ਤਾਂ ਲਗਾ ਤੂੰ ਮਤਲਬ ਫਾਸਟ ਫੂਡ ਰਿਹਾ।
ਹਾਂਜੀ, ਐਕਚੁਅਲੀ ਜਦੋਂ ਮੈਂ BTech ਪਾਸ ਹੋਣ ਤੋਂ ਬਾਅਦ ਮੈਂ ਕਈ ਥਾਵਾਂ 'ਤੇ ਜੋਬ ਵੀ ਟਰਾਈ ਕੀਤੀ ਹੋਈ ਹੈ। ਕਿਤੇ ਮੈਂ 15,000 ਤੇ ਵੀ ਜੋਬ ਕੀਤੀ ਹੈ, ਕਿਤੇ ਮੈਂ 18,000 ਤੇ ਵੀ ਜੋਬ ਕੀਤੀ ਹੈ। ਉਸ ਤੋਂ ਬਾਅਦ ਮੈਂ ਸੈਟੀਸਫਾਈ ਨਹੀਂ ਸੀ। ਉਸ ਤੋਂ ਬਾਅਦ ਘਰਦਿਆਂ ਨੇ ਮੈਂ ਆਪਣੀ ਪਰਮਿਸ਼ਨ ਲੈ ਕੇ ਆਪਣਾ ਫਾਸਟ ਫੂਡ ਦਾ ਕੰਮ ਕੀਤਾ ਹੋਇਆ ਹੈ, ਜਿਹਦੇ ਕਰਕੇ ਬਾਬਾ ਦੀਪ ਸਿੰਘ ਦੀ ਬਹੁਤ ਕਿਰਪਾ ਵਰਤਾ ਰਹੀ ਹੈ। ਤੇ ਮੈਂ ਇਹੀ ਚਾਹੁੰਦਾ ਹਾਂ, ਜੋ ਵੀ ਮੈਂ ਖਰਚਾ ਲਾਇਆ ਹੋਇਆ BTech ਤੋਂ ਬਾਅਦ, ਮੈਂ ਜੋ ਸੋਚਿਆ ਸੀ ਉਹ ਨਹੀਂ ਹੋ ਰਿਹਾ। ਇਸ ਲਈ ਮੈਂ ਆਪਣਾ ਖੁਦ ਇੱਥੇ ਕਮਾ ਕੇ ਇੱਕ ਫਾਸਟ ਫੂਡ ਦੀ ਦੁਕਾਨ ਖੋਲ੍ਹੀ ਹੋਈ ਹੈ।
ਤੇ ਇਸ ਦੇ ਵਿੱਚ ਖਾਸ ਤੌਰ ਦੇ ਉੱਤੇ ਜੇਕਰ ਗੱਲ ਕੀਤੀ ਜਾਵੇ ਤਾਂ ਕਦੀ ਕੋਈ ਉਹ ਸੱਜਣ ਜਿਨ੍ਹਾਂ ਦੇ ਨਾਲ BTech ਤੁਸੀਂ ਕੀਤੀ ਸੀਗੀ, ਉਹਨਾਂ ਨੂੰ ਪਤਾ ਲੱਗੇ ਕਿ ਹਾਂ ਲਵ ਨੇ ਅੱਜ ਦੁਕਾਨ ਖੋਲ੍ਹੀ ਹੈ, ਤਾਂ ਕਿਤੇ ਮਨ ਦੇ ਵਿੱਚ ਨਹੀਂ ਆਉਂਦਾ ਕਿ ਮੈਂ ਅੱਜ ਸ਼ਾਇਦ ਜਾਂ ਉਹ ਕਿਸੇ ਚੰਗੇ ਅਹੁਦਿਆਂ ਤੇ ਪਹੁੰਚੇ ਹੋਣ ਤੇ ਤੁਸੀਂ ਨਹੀਂ ਪਹੁੰਚ ਸਕੇ?
ਹਾਂਜੀ, ਐਕਚੁਅਲੀ ਕਈ ਮੇਰੇ ਨਾਲ ਫਰੈਂਡ ਵੀ ਹੈਗੇ ਆ ਜੋ ਸਟੱਡੀ ਕਰਨ ਤੋਂ ਬਾਅਦ ਵੀ ਬਾਵਜੂਦ ਵੀ ਹੈ, ਕੋਈ ਕੈਨੇਡਾ ਬੈਠਾ ਹੋਇਆ, ਕੋਈ ਅਮਰੀਕਾ ਬੈਠਾ ਹੋਇਆ, ਪਰ ਉਸ ਨੂੰ ਹੁਣ ਕੈਨੇਡਾ ਦੇ ਵਿੱਚ ਬਹੁਤ ਮਾੜਾ ਅਸਰ ਹੋ ਰਿਹਾ ਹੈ, ਬਹੁਤ ਪ੍ਰਭਾਵ ਹੋ ਰਿਹਾ ਹੈ। ਜਿਹੜੇ ਫਰੈਂਡ ਮੇਰੇ ਗਏ ਹੋਏ ਆ, ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ। ਉਹ ਸਾਰੇ ਇਹੀ ਗੱਲ ਕਹਿ ਰਹੇ ਆ, ਅਸੀਂ ਕੈਨੇਡਾ ਤੋਂ ਕੈਨੇਡਾ ਜਲਦ ਤੋਂ ਜਲਦ ਵਾਪਸ ਆ ਰਹੇ ਆ, ਇੱਥੇ ਕੰਮ ਕਾਰ ਨਹੀਂ ਹੈਗਾ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਐਸਾ ਲਵਪ੍ਰੀਤ ਸਿੰਘ ਤੇ ਇਹਨਾਂ ਵੱਲੋਂ ਖਾਸ ਤੌਰ ਦੇ ਉੱਤੇ ਜੇ ਗੱਲ ਕਰ ਲਈਏ ਤਾਂ BTech ਕਰਕੇ 10 ਤੋਂ 12 ਲੱਖ ਰੁਪਏ ਆਪਣੀ ਪੜ੍ਹਾਈ ਦੇ ਉੱਤੇ ਲਾ ਕੇ ਤੇ ਐਂਡ ਫਿਰ ਇੱਥੇ ਜੋ ਪੰਜਾਬ ਦੇ ਵਿੱਚ ਰਹਿ ਕੇ ਇੱਕ ਫਾਸਟ ਫੂਡ ਦੀ ਦੁਕਾਨ ਚਲਾ ਰਹੇ ਨੇ। ਅਕਸਰ ਕਈ ਸਟੂਡੈਂਟ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਨੇ ਮੈਡੀਕਲ ਵੀ ਕੀਤੀ ਆ ਤੇ ਉਸ ਦੇ ਨਾਲ ਨਾਲ ਵਕਾਲਤ ਵੀ ਕੀਤੀ ਆ, ਪਰ ਫਿਰ ਵੀ ਜੋ ਹਾਲਾਤ ਇਹੋ ਜਿਹੇ ਬਣ ਚੁੱਕੇ ਨੇ ਕਿ ਨੌਜਵਾਨਾਂ ਨੂੰ ਹੁਣ ਫਾਸਟ ਫੂਡ ਤੱਕ ਦੀ ਜਿਹੜੀਆਂ ਦੁਕਾਨਾਂ ਉਹ ਲਗਾਉਣੀਆਂ ਪੈ ਰਹੀਆਂ ਨੇ। ਤਾਂ ਸਰਕਾਰ ਅੱਗੇ ਜ਼ਰੂਰ ਬੇਨਤੀ ਕਰਦੇ ਦਿਖਾਈ ਦਿੰਦੇ ਨੇ ਕਿ ਸਰਕਾਰ ਜ਼ਰੂਰ ਸਾਡੀ ਬਾਤ ਪੁੱਛੇ। ਤਾਂ ਅਕਸਰ ਪੰਜਾਬ ਦੇ ਹਰ ਕਿੱਤੇ ਦੀ ਗੱਲ ਕਰ ਲਈਏ, ਹਰ ਸ਼ਹਿਰ ਦੀ ਗੱਲ ਕਰ ਲਈਏ ਤਾਂ ਹਰ ਸ਼ਹਿਰ ਦੇ ਵਿੱਚ ਜੋ ਨੌਜਵਾਨ ਨੇ ਵੱਖ-ਵੱਖ ਕਿੱਤਿਆਂ ਦੇ ਨਾਲ ਜੋ ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰਨ ਲਈ ਲੱਗੇ ਹੋਏ ਨੇ, ਪਰ ਇਹਨਾਂ ਨੌਜਵਾਨਾਂ ਦੀ ਪੜ੍ਹਾਈ ਦੇ ਉੱਤੇ ਜ਼ਰੂਰ ਸਰਕਾਰ ਨੂੰ ਵੇਖਣਾ ਚਾਹੀਦਾ ਕਿ 10 ਤੋਂ 12 ਲੱਖ ਲਾ ਕੇ ਵੀ ਜੋ ਇਸ ਵਕਤ ਆਪਣੀ ਫਾਸਟ ਫੂਡ ਦੀ ਦੁਕਾਨ ਲਗਾ ਰਹੇ ਨੇ ਤੇ ਇਹਨਾਂ ਦੀ ਵੀ ਜੋ ਸਾਰ ਪੁੱਛੀ ਜਾਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਨਾ ਕੋਈ ਨੌਕਰੀ ਜੋ ਚੰਗੇ ਪੇ ਸਕੇਲ ਤੇ ਇਹਨਾਂ ਨੂੰ ਵੀ ਮਿਲ ਸਕੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।